ਮੇਲਾ ਗਰਾਊਂਡ ਦੇ ਵਿੱਚ ਸਭ ਤੋਂ ਵੱਧ ਜਿੱਥੇ ਰਸ਼ ਹੁੰਦਾ ਔਰ ਜਿਹਦਾ ਸਭ ਤੋਂ ਵੱਧ ਸਾਲ ਦੇ ਵਿੱਚ ਇੰਤਜ਼ਾਰ ਹੁੰਦਾ, ਚਾਹੇ ਉਹ ਕੋਈ ਬੱਚਾ ਹੋਵੇ, ਚਾਹੇ ਉਹ ਕੋਈ ਬੁੱਢਾ ਹੋਵੇ, ਚਾਹੇ ਉਹ ਕੋਈ ਜਵਾਨ ਹੋਵੇ, ਤਾਂ ਉਹ ਹੁੰਦਾ ਸਿਰਫ ਤੇ ਸਿਰਫ ਇੱਥੇ ਲੱਗਣ ਵਾਲੇ ਝੂਲਿਆਂ ਦਾ, ਮਨੋਰੰਜਨ ਝੂਲਿਆਂ ਦਾ। ਔਰ ਝੂਲਿਆਂ ਦੇ ਵਿੱਚ ਇੰਜੋਏ ਜਿਹੜਾ ਹੈਗਾ ਔਰ ਲੋਕ ਜਿਸ ਤਰੀਕੇ ਨਾਲ ਇੰਜੋਏ ਕਰਦੇ ਆ ਆਪਦੇ ਬੱਚਿਆਂ ਨਾਲ, ਆਪਦੇ ਬਜ਼ੁਰਗਾਂ ਨਾਲ, ਆਪਦੇ ਪਰਿਵਾਰ ਨਾਲ। ਆਓ ਲੋਕਾਂ ਨਾਲ ਗੱਲਬਾਤ ਵੀ ਕਰਦੇ ਆ, ਤੁਹਾਨੂੰ ਦਿਖਾਉਂਦੇ ਵੀ ਹੈਗੇ ਆ ਕਿਸ ਤਰੀਕੇ ਨਾਲ ਹੈਗੇ ਆ। ਕਿਵੇਂ ਇੰਜੋਏ ਕਰ ਰਹੇ ਹੋ ਤੁਸੀਂ?
ਮੇਲਾ ਬਹੁਤ ਵਧੀਆ ਇੰਜੋਏ ਕਰ ਰਹੇ ਆ ਜੀ, ਅਸੀਂ ਤੁਰ ਫਿਰ ਕੇ ਕਰ ਰਹੇ ਹਾਂ ਇੰਜੋਏ।
ਔਰ ਤੁਰ ਫਿਰ ਕੇ ਮੇਲਾ ਜਿਹੜਾ ਇੰਜੋਏ ਕਰ ਰਹੇ ਹੋ, ਇਹਦੇ ਵਿੱਚ ਤੁਹਾਨੂੰ ਕੋਈ ਦਿੱਕਤ ਆ ਰਹੀ ਹੈ?
ਨਹੀਂ ਨਹੀਂ, ਕੋਈ ਦਿੱਕਤ ਆ ਰਹੀ ਨਹੀਂ ਜੀ, ਬਸ ਉਧਰ ਮਾੜੀ ਭੀੜ ਭੜੱਕਾ ਵਾਲਾ ਹੀ ਉਧਰ ਹੀ ਆਈ। ਹਾਂਜੀ ਆਈ, ਹੋਰ ਤਾਂ ਕਾਹੇ ਚੀਜ਼ ਦੀ ਨਹੀਂ ਦਿੱਕਤ ਜੀ।
ਠੀਕ ਹੈ, ਮੇਲਿਆਂ ਦੇ ਵਿੱਚ ਭੀੜ ਭੜੱਕਾ ਹੀ ਦੇਖਣ ਨੂੰ ਸਾਨੂੰ ਮਿਲਦਾ ਹੈਗਾ ਔਰ ਮੇਲਾ ਜਿਹੜਾ ਹੈਗਾ ਪੂਰਾ ਜੋਬਨ ਤੇ ਹੈਗਾ। ਫਰੀਦਕੋਟ ਦੇ ਵਿੱਚ ਬਾਬਾ ਸ਼ੇਖ ਫਰੀਦ ਆਗਮਨ ਪੁਰਬ ਜਿਹੜਾ ਹੈਗਾ ਚੱਲ ਰਿਹਾ ਹੈਗਾ, ਮੇਲੇ ਦਾ ਤੀਸਰਾ ਦਿਨ ਹੈਗਾ ਔਰ ਹਰੇਕ ਤਰ੍ਹਾਂ ਦੀ ਵੰਨਗੀ, ਚਾਹੇ ਉਹ ਧਾਰਮਿਕ ਹੋਵੇ, ਚਾਹੇ ਸੱਭਿਆਚਾਰਕ ਹੋਵੇ ਔਰ ਚਾਹੇ ਉਹ ਕੋਈ ਆਪਣਾ ਇੰਟਰਟੇਨਮੈਂਟ ਦੀ ਹੋਵੇ, ਹਰੇਕ ਤਰ੍ਹਾਂ ਦੀ ਜਿਹੜੀ ਵੰਨਗੀ ਹੈਗੀ ਆ ਸਾਨੂੰ ਉਹ ਦੇਖਣ ਨੂੰ ਮਿਲਦੀ ਹੈਗੀ ਆ। ਅਸੀਂ ਅੱਜ ਮਨੋਰੰਜਨ ਮਨੋਰੰਜਨ ਦੇ ਝੂਲਿਆਂ ਦੇ ਉੱਤੇ, ਜਿੱਥੇ ਮਨੋਰੰਜਨ ਹੁੰਦਾ ਲੋਕਾਂ ਦਾ ਖਾਸ ਕਰਕੇ, ਉੱਥੇ ਅਸੀਂ ਝੂਲਿਆਂ ਦੇ ਉੱਤੇ ਪਹੁੰਚੇ ਹੋਏ ਹੈਗੇ ਆ ਔਰ ਲੋਕ ਜਿਸ ਤਰੀਕੇ ਨਾਲ ਮੇਲੇ ਦਾ ਇੰਜੋਏ ਕਰ ਰਹੇ ਆ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੈਗੇ ਆ। ਔਰ ਚਾਹੇ ਸਾਲ ਬਾਅਦ ਇਹ ਬਾਬਾ ਸ਼ੇਖ ਫਰੀਦ ਆਗਮਨ ਪੁਰਬ ਦਾ ਜਿਹੜਾ ਇਹ ਮੇਲਾ ਜਿਹੜਾ ਆਉਂਦਾ ਹੈਗਾ, ਲੇਕਿਨ ਜਿਸ ਤਰੀਕੇ ਨਾਲ ਇਹ ਮੇਲਾ ਸਾਲ ਬਾਅਦ ਆਉਂਦਾ, ਇਹ ਸਾਰਾ ਸਾਲ ਲੋਕ ਜਿਹੜੇ ਹੈਗੇ ਆ, ਹਰੇਕ ਵਰਗ ਦੇ ਜਿਹੜੇ ਲੋਕ ਹੈਗੇ ਆ, ਇਸ ਮੇਲੇ ਨੂੰ ਜਿਹੜਾ ਹੈਗਾ ਉਡੀਕਦੇ ਰਹਿੰਦੇ ਹੈਗੇ ਆ ਵੀ ਕਿਸ ਜਿਹੜਾ ਇਹ ਮੇਲਾ ਹੈਗਾ ਜਲਦੀ ਤੋਂ ਜਲਦੀ ਆਵੇ ਤਾਂ ਤਾਂ ਅਸੀਂ ਇੰਜੋਏ ਕਰ ਸਕੀਏ। ਔਰ ਸਤੰਬਰ ਮਹੀਨੇ ਦੇ ਵਿੱਚ ਜਿਹੜਾ ਇਹ ਮੇਲਾ ਹੈਗਾ ਜਿਹੜਾ ਇਹ ਇਹ ਫਰੀਦਕੋਟ ਦੇ ਵਿੱਚ ਲੱਗਦਾ ਹੈਗਾ ਔਰ ਇੱਥੇ ਸਾਰੇ ਸਾਰੀਆਂ ਸਟੇਟਾਂ ਦੇ ਜਿੱਥੇ ਲੋਕ ਆਉਂਦੇ ਹੈਗੇ ਆ ਔਰ ਉੱਥੋਂ ਪੰਜਾਬ ਭਰ ਤੋਂ ਜਿਹੜੀ ਲੋਕ ਹੈਗੇ ਆ ਉਹ ਇਸ ਮੇਲੇ ਦੇ ਵਿੱਚ ਸ਼ਿਰਕਤ ਕਰਦੇ ਆ, ਇਸ ਮੇਲੇ ਦੇ ਵਿੱਚ ਆਨੰਦ ਮਾਣਦੇ ਆ। ਜਿੱਥੇ ਬਾਬਾ ਫਰੀਦ ਸਾਹਿਬ ਦੇ ਸਥਾਨਾਂ ਦੇ ਉੱਤੇ ਨਤਮਸਤਕ ਹੁੰਦੇ ਆ, ਉੱਥੇ ਦੂਸਰੇ ਪਾਸੇ ਜੇ ਗੱਲ ਗੱਲ ਕਰ ਲਈਏ ਤਾਂ ਹਰੇਕ ਪ੍ਰੋਗਰਾਮ, ਜਿਹੜੇ ਪ੍ਰੋਗਰਾਮ ਵੀ ਇੱਥੇ ਚੱਲਦੇ ਹੈਗੇ ਆ, ਉਹਨਾਂ ਪ੍ਰੋਗਰਾਮਾਂ ਦੇ ਵਿੱਚ ਸ਼ਿਰਕਤ ਕਰਦੇ ਆ, ਚਾਹੇ ਉਹ ਕਿਸੇ ਵੀ ਜਿਹੜਾ ਹੈਗਾ ਜਿਹੜਾ ਆਪਣਾ ਕਿਸੇ ਵੀ ਵੰਨਗੀ ਦਾ ਪ੍ਰੋਗਰਾਮ ਹੋਵੇ। ਕੈਮਰਾਮੈਨ ਤੁਲਸੀ ਦੇ Amandeep Lucky, P T C News, Faridkot.